ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹੋ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਲੋਕਾਂ ਵੱਲੋਂ ਤਾਂ ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਔਰ ਬਹੁਤ ਪਿਆਰ ਦੇ ਰਹੇ ਨੇ ਲੋਕ। ਪਬਲਿਕ ਤੇ ਹਮੇਸ਼ਾ ਹੀ ਸਦਾ ਹੀ ਚੰਗੀ ਰਹੀ ਹੈ, ਅਸੀਂ ਲੀਡਰ ਲੋਕ ਹੀ ਉਹਨਾਂ ਨੂੰ ਖਰਾਬ ਕਰਦੇ ਹਾਂ। ਲੋਕਾਂ ਦੀਆਂ ਸਮੱਸਿਆਵਾਂ ਦੇ ਵਿੱਚੋਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਰੋਜ਼ਗਾਰ ਦੀ ਹੈ। ਜੋ ਇੱਥੇ ਇੰਨੀ ਬੇਰੋਜ਼ਗਾਰੀ ਵੱਧਦੀ ਜਾ ਰਹੀ ਹੈ, ਕ੍ਰਾਈਮ ਦੀ ਹੈ, ਡਰੱਗ ਦੀ ਹੈ, ਜੋ ਇੱਥੇ ਇੰਨਾ ਨਸ਼ਾ ਮਤਲਬ ਚੱਲ ਤੇ ਬਹੁਤ ਦੇਰ ਤੋਂ ਰਿਹਾ, ਪਰ ਅੱਜ ਇਸ ਸਰਕਾਰ ਦੇ ਵਿੱਚ ਕੁਝ ਜ਼ਿਆਦਾ ਵੱਧ ਗਿਆ। ਸਰਕਾਰ ਤੇ ਬਸ ਇਦਾਂ ਕਰ ਰਹੀ ਹੈ ਕਿ ਜਿਵੇਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਂਦਾ ਨਾ, ਤਾਂ ਉਹ ਸੋਚਦਾ ਕਿ ਮੈਨੂੰ ਬਿੱਲੀ ਨਹੀਂ ਦੇਖ ਰਹੀ। ਮਾਈਨਿੰਗ ਦਾ ਇਸ ਵੇਲੇ ਇੰਨਾ ਬੁਰਾ ਹਾਲ ਹੈ ਕਿ ਪਹਿਲੇ ਰੋਪੜ ਡਿਸਟ੍ਰਿਕਟ ਦੇ ਵਿੱਚ ਮਾਈਨਿੰਗ ਬਹੁਤ ਜ਼ਿਆਦਾ ਸੀ, ਕਿਉਂਕਿ ਉੱਥੇ ਸਾਡਾ ਇੰਟਰਨੈਸ਼ਨਲ ਏਅਰਪੋਰਟ ਵੀ ਹੈ, ਸੋ ਆਵਾਜਾਈ ਉਸ ਰੋਡ ਤੇ ਬਹੁਤ ਜ਼ਿਆਦਾ ਸੀ ਤੇ ਜਦੋਂ ਲੋਕ ਏਅਰਪੋਰਟ ਨੂੰ ਜਾਂ ਚੰਡੀਗੜ੍ਹੋਂ ਦਿੱਲੀ ਨੂੰ ਜਾਂਦੇ ਸੀ ਤੇ ਹਰੇਕ ਨੂੰ ਨਜ਼ਰ ਆਉਂਦਾ ਸੀ ਕਿ ਇੰਨੀ ਮਾਈਨਿੰਗ ਹੋ ਰਹੀ ਹੈ। ਇਸ ਸਰਕਾਰ ਨੇ ਕੀ ਕੀਤਾ ਕਿ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ ਵੀ ਰੋਪੜ ਵੱਲ ਥੋੜੀ ਘਟਾਤੀ ਤੇ ਸਾਰੀ ਮਾਈਨਿੰਗ ਜਿਹੜੀ ਹੈ ਇੱਧਰ ਕੰਢੀ ਏਰੀਆ ਜਿਹੜਾ ਆਪਣਾ ਮੁਕੇਰੀਆਂ, ਦਸੂਹਾ, ਤਲਵਾੜਾ, ਇਸ ਸਾਈਡ ਇੰਨੀ ਜ਼ਿਆਦਾ ਮਾਈਨਿੰਗ ਇਸ ਵੇਲੇ ਵਧੀ ਹੋਈ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਤੁਸੀਂ ਮੇਰੇ ਨਾਲ ਚੱਲੋ, ਇੱਕ ਟੂਰ ਆਪਾਂ ਕਰਦੇ ਹਾਂ ਇੱਧਰ ਦਸੂਹਾ ਮੁਕੇਰੀਆਂ ਤੇ ਤੁਹਾਨੂੰ ਪਤਾ ਲੱਗ ਜਾਊਗਾ ਧਰਤੀ ਜਿਹੜੀ ਬਿਲਕੁਲ ਇੱਕ ਲੈਵਲ ਤੇ ਪੱਧਰੀ ਧਰਤੀ ਸੀਗੀ, ਉੱਥੇ ਪੰਜਾਹ ਪੰਜਾਹ ਫੁੱਟ ਡੂੰਘੇ ਟੋਏ ਪੱਟ ਤੇ ਇਹਨਾਂ ਨੇ ਮਾਈਨਿੰਗ ਕਰ ਕਰਕੇ।
ਲੇਕਿਨ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਅੱਜ ਲੋਕ ਉਸ ਵਾਅਦਿਆਂ ਨੂੰ ਦੇਖ ਕੇ ਹੀ ਉਹਨਾਂ ਨੂੰ ਵੋਟ ਪਾਉਣਗੇ। ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿਹੜਾ ਹੈ ਆਮ ਆਦਮੀ ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ।
ਦੇਖੋ, ਅਗਰ ਤੇ ਇਹ ਵਾਕਈ ਇਹ ਕਹਿ ਰਹੇ ਆ ਕਿ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਇਹਨਾਂ ਨੂੰ ਵੋਟ ਪਏਗੀ, ਤਾਂ ਫਿਰ ਦੇਖ ਲਿਓ ਕਿ ਜਦੋਂ ਚਾਰ ਜੂਨ ਨੂੰ ਨਤੀਜਾ ਆਉਣਾ ਨਾ, ਇਹਨਾਂ ਦਾ ਇੱਕ ਵੀ ਐਮਪੀ ਨਹੀਂ ਜਿੱਤ ਪਾਏਗਾ, ਕਿਉਂਕਿ ਕੰਮ ਕੋਈ ਕੀਤਾ ਨਹੀਂ, ਵਾਅਦੇ ਬਹੁਤ ਕਰਤੇ, ਧੋਖਾ ਕੀਤਾ ਇਹਨਾਂ ਨੇ। ਉਹ ਯਾਰ ਇੱਕ ਛੋਟਾ ਜਿਹਾ ਹਜ਼ਾਰ ਰੁਪਏ ਦਾ ਇਹਨਾਂ ਨੇ ਕਿਹਾ ਸੀ ਕਿ ਹਰ ਮਹੀਨੇ ਦੇਵਾਂਗੇ, ਤੇ ਜਿਹੜੇ ਲੋਕ ਇੱਕ ਹਜ਼ਾਰ ਰੁਪਇਆ ਆਪਣੀਆਂ ਮਾਵਾਂ ਭੈਣਾਂ ਨੂੰ ਨਹੀਂ ਪ੍ਰੋਵਾਈਡ ਕਰ ਸਕਦੇ, ਉਹ ਹੋਰ ਵੱਡੇ ਕੰਮ ਕਿੱਥੋਂ ਕਰ ਦੇਣਗੇ?
ਲੋਕ ਸਭਾ ਚੋਣਾਂ ਦਾ ਜਿੱਥੇ ਬਿਗੁਲ ਵੱਜ ਚੁੱਕਾ ਹੈ, ਉੱਥੇ ਹੀ ਹਰ ਪਾਰਟੀ ਜਿਹੜੇ ਆਪਣੇ ਉਮੀਦਵਾਰ ਉਤਾਰ ਰਹੀ ਹੈ। ਇਸ ਵਕਤ ਸਾਡੇ ਨਾਲ ਲੋਕ ਸਭਾ ਹੁਸ਼ਿਆਰਪੁਰ ਤੋਂ ਬਸਪਾ ਦੇ ਉਮੀਦਵਾਰ ਰਾਕੇਸ਼ ਕੁਮਾਰ ਸੋਮਨ ਹਨ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹ ਜਦੋਂ ਪਹੁੰਚਦੇ ਨੇ ਤੇ ਉਹਨਾਂ ਨੂੰ ਲੋਕ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦੱਸਦੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਹੜੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਹੱਲ ਕਰਾਉਣ ਦੇ ਵਿੱਚ ਸક્ષਮ ਹੋਣਗੇ ਜੇਕਰ ਉਹ ਅ, ਲੋਕ ਸਭਾ ਦੇ ਵਿੱਚ ਪਹੁੰਚਦੇ ਨੇ। ਰਾਕੇਸ਼ ਜੀ, ਸਭ ਤੋਂ ਪਹਿਲਾਂ ਤੁਹਾਡਾ ਦਾ ਸੈਵਨ News India ਦੇ ਵਿੱਚ ਸਵਾਗਤ ਹੈ ਔਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹੋ, ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
Thank you Raman ਜੀ, ਤੁਸੀਂ ਮੈਨੂੰ ਆਪਣੇ ਚੈਨਲ ਦੇ ਥਰੂ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਤੇ ਲੋਕਾਂ ਵੱਲੋਂ ਤਾਂ ਬਹੁਤ ਅੱਛਾ ਅ, ਸਾਨੂੰ ਹੁੰਗਾਰਾ ਮਿਲ ਰਿਹਾ ਔਰ ਬਹੁਤ ਪਿਆਰ ਦੇ ਰਹੇ ਨੇ ਲੋਕ। ਪਬਲਿਕ ਤੇ ਹਮੇਸ਼ਾ ਹੀ ਸਦਾ ਹੀ ਚੰਗੀ ਰਹੀ ਹੈ, ਅਸੀਂ ਲੀਡਰ ਲੋਕ ਹੀ ਉਹਨਾਂ ਨੂੰ ਖਰਾਬ ਕਰਦੇ ਹਾਂ।
ਅ, ਸੁਮਨ ਜੀ, ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦੇ ਵਿੱਚ ਜਦੋਂ ਪਹੁੰਚਦੇ ਨੇ, ਲੋਕ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦੱਸਦੇ ਨੇ, ਕਿਉਂਕਿ ਖਾਸ ਕਰਕੇ ਹੁਸ਼ਿਆਰਪੁਰ ਲੋਕ ਸਭਾ ਦੇ ਵਿੱਚ ਬਹੁਤ ਸਾਰੀਆਂ ਸਮੱਸਿਆ, ਬਹੁਤ ਸਾਰੇ ਕੰਮ ਕਿਸ ਤਰ੍ਹਾਂ ਦੇ ਨੇ ਜੋ ਤੁਹਾਡੀ ਨਜ਼ਰ ਦੇ ਵਿੱਚ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਕਰਵਾਉਣ ਦੇ ਵਿੱਚ ਤੁਸੀਂ ਸક્ષਮ ਹੋਵੋਗੇ?
ਲੋਕਾਂ ਦੀਆਂ ਸਮੱਸਿਆਵਾਂ ਦੇ ਵਿੱਚੋਂ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਉਹ ਰੋਜ਼ਗਾਰ ਦੀ ਹੈ, ਜੋ ਇੱਥੇ ਇੰਨੀ ਬੇਰੋਜ਼ਗਾਰੀ ਵੱਧਦੀ ਜਾ ਰਹੀ ਹੈ। ਕ੍ਰਾਈਮ ਦੀ ਹੈ, ਡਰੱਗ ਦੀ ਹੈ, ਜੋ ਇੱਥੇ ਇੰਨਾ ਨਸ਼ਾ ਮਤਲਬ ਚੱਲ ਤੇ ਬਹੁਤ ਦੇਰ ਤੋਂ ਰਿਹਾ, ਪਰ ਅੱਜ ਇਸ ਸਰਕਾਰ ਦੇ ਵਿੱਚ ਕੁਝ ਜ਼ਿਆਦਾ ਵੱਧ ਗਿਆ। ਹਾਂਜੀ।
ਲੇਕਿਨ ਜੇਕਰ ਸਰਕਾਰ ਕਹਿੰਦੀ ਹੈ, ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ ਉਹ ਸક્ષਮ ਨੇ। ਬਹੁਤ ਸਾਰੇ ਜਿਹੜੇ ਐਡਵਰਟਾਈਜ਼ਮੈਂਟ ਰਾਹੀਂ ਵੀ ਉਹਨਾਂ ਨੇ ਲੋਕਾਂ ਤੱਕ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਨੂੰ ਕ੍ਰਾਈਮ ਫਰੀ ਕੀਤਾ ਗਿਆ ਹੈ, ਨਸ਼ਾ ਖਤਮ ਕੀਤਾ ਗਿਆ ਹੈ, ਮਾਈਨਿੰਗ ਮਾਫੀਆ ਦੇ ਉੱਤੇ ਅੰਕੁਸ਼ ਲਗਾ ਕੇ ਲੋਕਾਂ ਨੂੰ ਸਸਤੀ ਰੇਤ ਬਜਰੀ ਮਿਲ ਰਹੀ ਹੈ। ਇਹ ਸਾਰੇ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਵਿਧਾਨ ਸਭਾ ਚੋਣਾਂ ਦੇ ਵਿੱਚ, ਉਹ ਪਹਿਲ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਹੱਲ ਕਰਕੇ ਉਹਨਾਂ ਦੇ ਹੱਥ ਦਿੱਤੇ ਨੇ, ਸਸਤੀ ਬਿਜਲੀ ਮਿਲ ਰਹੀ ਹੈ।
ਸਰਕਾਰ ਤੇ ਬਸ ਇਦਾਂ ਕਰ ਰਹੀ ਹੈ ਕਿ ਜਿਵੇਂ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਬੰਦ ਕਰ ਲੈਂਦਾ ਨਾ, ਤਾਂ ਉਹ ਸੋਚਦਾ ਕਿ ਮੈਨੂੰ ਬਿੱਲੀ ਨਹੀਂ ਦੇਖ ਰਹੀ। ਮਾਈਨਿੰਗ ਦਾ ਇਸ ਵੇਲੇ ਇੰਨਾ ਬੁਰਾ ਹਾਲ ਹੈ ਕਿ ਪਹਿਲੇ ਰੋਪੜ ਡਿਸਟ੍ਰਿਕਟ ਦੇ ਵਿੱਚ ਮਾਈਨਿੰਗ ਬਹੁਤ ਜ਼ਿਆਦਾ ਸੀ, ਕਿਉਂਕਿ ਉੱਥੇ ਸਾਡਾ ਇੰਟਰਨੈਸ਼ਨਲ ਏਅਰਪੋਰਟ ਵੀ ਹੈ, ਸੋ ਆਵਾਜਾਈ ਉਸ ਰੋਡ ਤੇ ਬਹੁਤ ਜ਼ਿਆਦਾ ਸੀ ਤੇ ਜਦੋਂ ਲੋਕ ਏਅਰਪੋਰਟ ਨੂੰ ਜਾਂ ਚੰਡੀਗੜ੍ਹੋਂ ਦਿੱਲੀ ਨੂੰ ਜਾਂਦੇ ਸੀ ਤੇ ਹਰੇਕ ਨੂੰ ਨਜ਼ਰ ਆਉਂਦਾ ਸੀ ਕਿ ਇੰਨੀ ਮਾਈਨਿੰਗ ਹੋ ਰਹੀ ਹੈ। ਇਸ ਸਰਕਾਰ ਨੇ ਕੀ ਕੀਤਾ ਕਿ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ ਵੀ ਰੋਪੜ ਵੱਲ ਥੋੜ੍ਹੀ ਘਟਾਤੀ ਤੇ ਸਾਰੀ ਮਾਈਨਿੰਗ ਜਿਹੜੀ ਹੈ ਇੱਧਰ ਕੰਢੀ ਏਰੀਆ ਜਿਹੜਾ ਆਪਣਾ ਮੁਕੇਰੀਆਂ, ਦਸੂਹਾ, ਤਲਵਾੜਾ, ਇਸ ਸਾਈਡ ਇੰਨੀ ਜ਼ਿਆਦਾ ਮਾਈਨਿੰਗ ਇਸ ਵੇਲੇ ਵਧੀ ਹੋਈ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
ਲੇਕਿਨ ਸਰਕਾਰ ਦੇ ਕਹਿ ਰਹੀ ਹੈ ਕਿ ਲੋਕਾਂ ਨੂੰ ਅੱਜ ਜਿਹੜੀਆਂ ਸਸਤੀ ਦਰਾਂ ਦੇ ਉੱਤੇ ਰੇਤਾ ਬਜਰੀ ਮਿਲ ਰਹੀ ਹੈ, ਮਾਈਨਿੰਗ ਦੇ ਉੱਤੇ ਅੰਕੁਸ਼ ਲਗਾਇਆ, ਮਾਈਨਿੰਗ ਮਾਫੀਆ ਨੂੰ ਖਤਮ ਕੀਤਾ। ਖਾਸ ਕਰਕੇ ਜਦੋਂ ਮਾਈਨਿੰਗ ਮਾਫੀਆ ਦਾ ਨਾਮ ਆਉਂਦਾ ਤੇ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮਾਈਨਿੰਗ ਮਾਫੀਆ ਦਾ ਹੀ ਰੋਲਾ ਪਿਆ ਕਿ ਮਾਈਨਿੰਗ ਮਾਫੀਆ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਉਹਨਾਂ ਨੂੰ ਗਿਰਾਉਣ ਦੇ ਵਿੱਚ ਕੰਮ ਕੀਤਾ। ਜੇਕਰ ਇਸ ਇਹ ਸਰਕਾਰ ਆਈ ਤੇ ਇਸ ਨੇ ਜਿਹੜਾ ਹੈ ਮਾਈਨਿੰਗ ਮਾਫੀਆ ਤੇ ਅੰਕੁਸ਼ ਲਗਾਉਣ ਦਾ ਕੰਮ ਕੀਤਾ।
ਮਾਈਨਿੰਗ ਮਾਫੀਆ ਤੇ ਕੋਈ ਅੰਕੁਸ਼ ਨਹੀਂ ਲੱਗਿਆ। ਤੁਸੀਂ ਮੇਰੇ ਨਾਲ ਚੱਲੋ, ਇੱਕ ਟੂਰ ਆਪਾਂ ਕਰਦੇ ਹਾਂ ਇੱਧਰ ਦਸੂਹਾ ਮੁਕੇਰੀਆਂ, ਤੇ ਤੁਹਾਨੂੰ ਪਤਾ ਲੱਗ ਜਾਊਗਾ ਧਰਤੀ ਜਿਹੜੀ ਬਿਲਕੁਲ ਇੱਕ ਲੈਵਲ ਤੇ ਪੱਧਰੀ ਧਰਤੀ ਸੀਗੀ, ਉੱਥੇ ਪੰਜਾਹ ਪੰਜਾਹ ਫੁੱਟ ਡੂੰਘੇ ਟੋਏ ਪੱਟ ਤੇ ਇਹਨਾਂ ਨੇ ਮਾਈਨਿੰਗ ਕਰ ਕਰਕੇ। ਔਰ ਸੜਕਾਂ ਜਿਹੜੀਆਂ ਚੰਗੀਆਂ ਭਲੀਆਂ ਸੜਕਾਂ ਸੀ ਲੋਕਾਂ ਦੀਆਂ, ਛੋਟੀਆਂ ਟੂ ਵੀਲਰ ਜਾਂ ਫੋਰ ਵੀਲਰ ਆਮ ਕਾਰ ਵਗੈਰਾ ਦੇ ਲਈ ਜੋ ਰੋਡਸ ਬਣੀਆਂ ਸੀ ਨਾਰਮਲ ਛੋਟੀਆਂ ਗੱਡੀਆਂ ਚੱਲਣ ਲਈ, ਉੱਥੇ ਇਹਨਾਂ ਨੇ ਵੱਡੇ ਟਿੱਪਰ ਚਲਾ ਚਲਾ ਕੇ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੋਂ ਰੋਜ਼ ਟੱਪਦੇ ਆ ਟਿੱਪਰ, ਤੇ ਸੜਕਾਂ ਦਾ ਵੀ ਇੰਨਾ ਬੁਰਾ ਹਾਲ ਕਰ ਦਿੱਤਾ ਕਿ ਉੱਥੇ ਸਾਈਕਲ ਚਲਾਉਣੇ ਵੀ ਔਖੇ ਹੋਏ ਹੋਏ ਆ।
ਲੇਕਿਨ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ, ਅੱਜ ਲੋਕ ਉਸ ਵਾਅਦਿਆਂ ਦ- ਨੂੰ ਦੇਖ ਕੇ ਹੀ ਉਹਨਾਂ ਨੂੰ ਵੋਟ ਪਾਉਣਗੇ। ਪੰਜਾਬ ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿਹੜਾ ਹੈ ਆਮ ਆਦਮੀ ਦੇ ਉਮੀਦਵਾਰ ਜਿਹੜੇ ਨੇ ਉਹ ਜਿੱਤ ਹਾਸਲ ਕਰਨਗੇ।
ਦੇਖੋ, ਅਗਰ ਤੇ ਇਹ ਵਾਕਈ ਇਹ ਕਹਿ ਰਹੇ ਆ ਕਿ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਇਹਨਾਂ ਨੂੰ ਵੋਟ ਪਏਗੀ, ਤਾਂ ਫਿਰ ਦੇਖ ਲਿਓ ਕਿ ਜਦੋਂ ਚਾਰ ਜੂਨ ਨੂੰ ਨਤੀਜਾ ਆਉਣਾ ਨਾ, ਇਹਨਾਂ ਦਾ ਇੱਕ ਵੀ ਐਮਪੀ ਨਹੀਂ ਜਿੱਤ ਪਾਏਗਾ, ਕਿਉਂਕਿ ਕੰਮ ਕੋਈ ਕੀਤਾ ਨਹੀਂ, ਵਾਅਦੇ ਬਹੁਤ ਕਰਤੇ ਲੋੜ ਤੋਂ ਜ਼ਿਆਦਾ।
ਅੱਜ ਇਸ ਸਰਕਾਰ ਦੇ ਵਿੱਚ ਬਹੁਤ ਸਾਰਾ ਮੁਲਾਜ਼ਮ ਵਰਗ ਹੈ, ਮੁਲਾਜ਼ਮ ਵਰਗ ਸੜਕਾਂ ਦੇ ਉੱਤੇ ਹੈ, ਕਿਸਾਨ ਸੜਕਾਂ ਦੇ ਉੱਤੇ ਹੈ, ਲੋਕ ਸੜਕਾਂ ਦੇ ਉੱਤੇ ਨੇ, ਲੇਕਿਨ ਸਰਕਾਰ ਜਿਹੜੇ ਹੈ ਲਗਾਤਾਰ ਇਹ ਦਾਅਵੇ ਕਰਦੀ ਹੈ ਕਿ ਜਿਹੜਾ ਹੈ ਸਰਕਾਰ ਦੇ ਵਿੱਚ ਲੋਕ ਅੱਜ ਉਸ ਦਾ ਲਾਭ ਉਠਾ ਰਹੇ ਹੈ, ਸਰਕਾਰ ਦੇ ਵਿੱਚ ਹਰ ਸੁਵਿਧਾ ਜਿਹੜੀ ਲੋਕਾਂ ਨੂੰ ਦੇਣ ਦੇ ਵਾਅਦੇ ਕੀਤੇ ਸੀ ਉਹ ਪੂਰੇ ਹੋਏ ਨੇ।
ਦੇਖੋ, ਇੱਥੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਧੋਖਾ ਕੀਤਾ ਇਹਨਾਂ ਨੇ, ਧੋਖਾ ਇਹਨਾਂ ਨੇ ਯੂਥ ਨਾਲ ਵੀ ਕੀਤਾ ਜੋ ਵਿਚਾਰੇ ਬੇਰੋਜ਼ਗਾਰ ਰਹਿ ਗਏ। ਧੋਖਾ ਇਹਨਾਂ ਨੇ ਸਾਡੀਆਂ ਮਾਵਾਂ ਭੈਣਾਂ ਨਾਲ ਕੀਤਾ। ਉਹ ਯਾਰ, ਇੱਕ ਛੋਟਾ ਜਿਹਾ ਹਜ਼ਾਰ ਰੁਪਏ ਦਾ ਇਹਨਾਂ ਨੇ ਕਿਹਾ ਸੀ ਕਿ ਹਰ ਮਹੀਨੇ ਦੇਵਾਂਗੇ, ਤੇ ਜਿਹੜੇ ਲੋਕ ਇੱਕ ਹਜ਼ਾਰ ਰੁਪਇਆ ਆਪਣੀਆਂ ਮਾਵਾਂ ਭੈਣਾਂ ਨੂੰ ਨਹੀਂ ਪ੍ਰੋਵਾਈਡ ਕਰ ਸਕਦੇ, ਉਹ ਹੋਰ ਵੱਡੇ ਕੰਮ ਕਿੱਥੋਂ ਕਰ ਦੇਣਗੇ? ਕਿਸਾਨ, ਸਾਡੀ ਕਿਸਾਨੀ ਜਿਹੜੀ ਹੈ, ਉਹ ਵਿਚਾਰੇ ਜੋ ਰੁਲੇ ਆ ਦਿੱਲੀ ਦੀਆਂ ਸੜਕਾਂ ਤੇ, ਇੱਥੋਂ ਚੰਡੀਗੜ੍ਹੋਂ ਸ਼ੁਰੂ ਹੋ ਜਾਓ, ਉਹ ਵਿਚਾਰੇ ਪਹਿਲੇ ਠੰਡਾਂ ਸਰਦੀਆਂ ਦੇ ਦਿਨਾਂ ਵਿੱਚ ਠੰਡ 'ਚ ਮਰ ਗਏ, ਤਾਂ ਵੀ ਉਹਨਾਂ ਦੀ ਕੋਈ ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਤੇ ਹੁਣ ਇੰਨੀਆਂ ਗਰਮੀ ਦੇ ਮਾਹੌਲ ਦੇ ਵਿੱਚ ਉਹਨਾਂ ਦਾ ਫਿਰ ਵਿਚਾਰਿਆਂ ਦਾ ਉਹੀ ਹਾਲ ਬੁਰਾ ਹੋਇਆ ਹੋਇਆ। ਨਾ ਕੋਈ ਕਿਸਾਨਾਂ ਦੀ ਸੁਣਦਾ ਪਿਆ ਇਸ ਵੇਲੇ, ਨਾ ਕੋਈ ਮਜ਼ਦੂਰਾਂ ਦੀ ਸੁਣਦਾ ਪਿਆ, ਤੇ ਨਾ ਕੋਈ ਬੇਰੋਜ਼ਗਾਰ ਨੌਜਵਾਨਾਂ ਦੀ ਸੁਣਦਾ। ਹੋਰ ਤਾਂ ਹੋਰ, ਇਹਨਾਂ ਲੋਕਾਂ ਨੇ ਤਾਂ ਸਾਡੇ ਬੱਚੇ ਵੀ ਨਹੀਂ ਛੱਡੇ ਜਿਹੜੇ ਹਾਲੇ ਪ੍ਰਾਇਮਰੀ ਸਕੂਲਾਂ ਦੇ ਵਿੱਚ ਆ, ਜਿਹੜੇ ਹਾਲੇ ਦੂਸਰੀ, ਤੀਸਰੀ, ਚੌਥੀ ਕਲਾਸ 'ਚ ਪੜ੍ਹਦੇ। ਇਹਨਾਂ ਨੇ ਤਾਂ ਉਹਨਾਂ ਦੀ mid day mid day meal ਜਿਹੜੀ ਆ, ਉਹਦੇ ਵਿੱਚੋਂ ਵੀ ਘੁਟਾਲੇ ਕਰ ਕਰਕੇ ਸਾਡੇ ਬੱਚਿਆਂ ਦੇ ਖਾਣੇ ਦੇ ਵਿੱਚੋਂ ਵੀ ਪੈਸਾ ਕਮਾ ਲਿਆ। ਉਹਨਾਂ ਨੂੰ ਰੋਟੀ, ਉਹਨਾਂ ਨੂੰ ਫੂਡ ਵੀ ਪ੍ਰੋਪਰ ਨਹੀਂ ਦੇ ਸਕੇ, ਉਹਨਾਂ ਨਾਲ ਵੀ ਧੋਖਾ। ਯਾਨੀ ਕਿ ਹਰੇਕ ਬੰਦੇ ਨਾਲ ਧੋਖਾ ਕਰਦੇ ਆ। ਜਦੋਂ ਤਾਂ ਹੁੰਦੀਆਂ ਨਾ ਵੋਟਾਂ ਲੈਣੀਆਂ, ਮਤਲਬ ਉਸ ਵੇਲੇ ਤਾਂ ਕਹਿਣਗੇ ਕਿ ਅਸੀਂ ਤੁਹਾਡੇ ਲਈ ਚੰਦ ਵੀ ਥੱਲੇ ਲਾ ਲਾਂਗੇ, ਤੇ ਜਦੋਂ ਆਉਂਦੀ ਆ ਵਾਰੀ ਕੰਮ ਕਰਨੇ ਦੀ, ਉਦੋਂ ਕਿਸੇ ਨੂੰ ਨਜ਼ਰ ਹੀ ਨਹੀਂ ਆਉਂਦੇ, ਉਦੋਂ ਬਿਲਕੁਲ ਅਲੋਪ ਹੋ ਜਾਂਦੇ ਆ। ਜਿੱਦਾਂ ਕਿ ਹਾਂ।
ਰਾਕੇਸ਼ ਜੀ, ਸਭ ਤੋਂ ਵੱਡੀ ਗੱਲ ਆ, ਤੁਸੀਂ ਕਹਿੰਦੇ ਕਿ ਬੇਰੋਜ਼ਗਾਰੀ ਦਾ ਆਲਮ ਹੈ ਔਰ ਨੌਜਵਾਨਾਂ ਨਾਲ ਧੋਖਾ ਕੀਤਾ, ਲੇਕਿਨ ਸਰਕਾਰ ਵੱਡੇ ਵੱਡੇ ਹੋਰਡਿੰਗ ਬੋਰਡਾਂ ਰਾਹੀਂ ਬਹੁਤ ਸਾਰੀਆਂ ਜਾਣਕਾਰੀਆਂ ਦੇ ਰਹੀ ਹੈ ਕਿ ਸਰਕਾਰ ਦੇ ਵਿੱਚ ਜਿਹੜਾ ਬਹੁਤ ਸਾਰਾ ਨ- ਨੌਜਵਾਨ ਹੈ, ਰ- ਉਹਨਾਂ ਉਸ ਨੂੰ ਜਿਹੜਾ ਹੈ ਰੋਜ਼ਗਾਰ ਦੇ ਪ੍ਰਾਵਧਾਨ ਕੀਤੇ ਆ। ਬਹੁਤ ਸਾਰੇ ਨੌਜਵਾਨ ਅੱਜ ਸਰਕਾਰੀ ਜੋਬਾਂ ਪ੍ਰਾਪਤ ਕਰ ਚੁੱਕੇ ਆ, ਪ੍ਰਾਈਵੇਟ ਕੰਪਨੀਆਂ ਦੇ ਵਿੱਚ ਜੋਬ ਦੇ ਜਿਹੜੇ ਹੈ ਅ, ਪ੍ਰਾਵਧਾਨ ਕੀਤੇ ਗਏ ਆ। ਬਹੁਤ ਸਾਰੇ ਨੌਜਵਾਨ ਜਿਹੜੇ ਉਸ ਦਾ ਲਾਭ ਉਠਾ ਰਹੇ ਨੇ।
ਦੇਖੋ, ਤੁਸੀਂ ਇੱਕ ਕਹਾਵਤ ਸੁਣੀ ਹੈ ਨਾ ਵੀ ਥੋਥਾ ਚਨਾ ਬਾਜੇ ਘਣਾ। ਜਿਹੜਾ ਖਾਲੀ ਢੋਲ ਹੁੰਦਾ ਨਾ, ਉਹ ਬਹੁਤ ਖੜਕਦਾ। ਜਿਹਨੇ ਕੰਮ ਕੀਤਾ ਹੁੰਦਾ ਨਾ, ਉਹਨੂੰ ਇਸ਼ਤਿਹਾਰ ਲਾਉਣ ਦੀ ਲੋੜ ਨਹੀਂ ਹੁੰਦੀ। ਜੇ ਕਿਸੇ ਨੂੰ ਇਸ਼ਤਿਹਾਰ ਲਾ ਕੇ ਹੀ ਦੱਸਣਾ ਪਵੇ ਵੀ ਮੈਂ ਕੀ ਕੀਤਾ, ਤਾਂ ਫੇਰ ਕੀ ਸੁਆਹ ਕੀਤਾ। ਜਿਨ੍ਹਾਂ ਨੇ ਕੰਮ ਕੀਤੇ ਹੁੰਦੇ ਆ, ਉਹਨਾਂ ਦੇ ਕੰਮ ਬੋਲਦੇ ਆ, ਇਸ਼ਤਿਹਾਰਬਾਜ਼ੀ ਕਰਨੇ ਦੀ ਲੋੜ ਨਹੀਂ ਹੁੰਦੀ। ਤੇ ਜਦੋਂ ਕਿਸੇ ਚੀਜ਼ ਦੀ ਸਾਨੂੰ ਪਬਲਿਸਿਟੀ, ਸਾਨੂੰ ਇਸ਼ਤਿਹਾਰ ਲਾਉਣਾ ਪੈ ਜਾਵੇ, ਤੇ ਉਹ ਸਮਝ ਲਓ ਕਿ ਉਹਨਾਂ ਨੇ ਕੁਝ ਨਹੀਂ ਕੀਤਾ।
ਜੇਕਰ ਗੱਲ ਕੀਤੀ ਜਾਏ ਕੇਂਦਰ ਸਰਕਾਰ ਦੀ ਵੀ, ਤੇ ਕੇਂਦਰ ਸਰਕਾਰ ਦੇ ਜਿਹੜੇ ਮੌਜੂਦਾ ਸਾਂਸਦ ਨੇ ਸੋਮ ਪ੍ਰਕਾਸ਼, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਦੇ ਵਿੱਚ ਰਹਿੰਦੇ ਹੋਏ ਦਸ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰਾ ਵਿਕਾਸ ਹੋਇਆ। ਜੇਕਰ ਪੰਜਾਬ ਦੇ ਵਿੱਚ ਚੌਮੁਖੀ ਅ, ਰੋਡ ਮਿਲੇ ਨੇ, ਉੱਥੇ ਹੀ ਰੇਲ ਕਨੈਕਟੀਵਿਟੀ ਬ- ਦੇ ਵੀ ਪ੍ਰਾਵਧਾਨ ਵਧੇ ਨੇ, ਬਹੁਤ ਸਾਰੀ ਰੇਲ ਅ, ਯਾਤਾਯਾਤ ਦੀਆਂ ਲਾਈਨਾਂ ਵਿਛ ਵਿਛ ਰਹੀਆਂ। ਜੇਕਰ ਗੱਲ ਕੀਤੀ ਜਾਵੇ ਤੇ ਹੁਸ਼ਿਆਰਪੁਰ ਦੇ ਵਿੱਚ ਰੇਲ ਲਾਈਨ ਦੀਆਂ ਅ, ਵਿਛਾਣ ਹੋ ਰਹੇ ਨੇ, ਡਬਲ ਰੋਡ ਹੋ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦਾ ਦੇਖਦੇ?
ਦੇਖੋ, ਇਹ ਸਭ ਡਰਾਮੇਬਾਜ਼ੀ ਹੈ। ਕੋਈ ਇੱਥੇ ਰੇਲ ਲਾਈਨ ਕੁਛ ਨਹੀਂ ਹੋਇਆ। ਸੋਮ ਪ੍ਰਕਾਸ਼ ਜੀ ਨੂੰ ਤਾਂ ਲੋਕ ਪਛਾਣਦੇ ਤੱਕ ਨਹੀਂ। ਤੁਸੀਂ ਉਹਨਾਂ ਨੂੰ ਦਸੂਹੇ ਮੁਕੇਰੀਆਂ ਲੈ ਜਾਓ, ਕੰਢੀ ਏਰੀਏ 'ਚ ਲੈ ਜਾਓ, ਉਹ ਲੋਕ ਤਾਂ ਉਹਨਾਂ ਨੂੰ ਪਹਿਚਾਣਦੇ ਹੀ ਨਹੀਂ। ਆ ਪਰਸੋਂ ਚੌਥ ਦੀ ਗੱਲ ਆ, ਮੈਂ ਉੱਧਰ ਗਿਆ ਹੋਇਆ ਸੀ ਤੇ ਮੈਂ ਹਾਲੇ ਗੱਡੀ 'ਚ ਸੀ ਤੇ ਕਾਫੀ ਲੋਕ ਇਕੱਠੇ ਹੋਏ, ਤਾਂ ਲੋਕ ਮੈਨੂੰ ਆ ਕੇ ਸੋਮ ਪ੍ਰਕਾਸ਼ ਜੀ, ਸੋਮ ਪ੍ਰਕਾਸ਼। ਫਿਰ ਕਿਸੇ ਨੇ ਦੱਸਿਆ ਕਿ ਇਹ ਤਾਂ ਸਾਡੇ ਬੀਐਸਪੀ ਦੇ ਕੈਂਡੀਡੇਟ ਹੈਗੇ ਆ, ਸੋਮ ਪ੍ਰਕਾਸ਼ ਜੀ ਨਹੀਂ ਹੈ। ਤੇ ਉਹ ਲੋਕ ਇੰਨੇ ਖੁਸ਼ ਹੋਏ ਕਿ ਤੁਸੀਂ ਹਾਲੇ ਨਾ ਕੋਈ ਇਲੈਕਸ਼ਨ ਜਿੱਤੇ ਹੋ, ਤੁਸੀਂ ਸਿਰਫ ਹਾਲੇ ਇਲੈਕਸ਼ਨ ਸ਼ੁਰੂ ਹੋਈ ਹੈ ਤਾਂ ਤੁਸੀਂ ਸਾਡੇ ਵਿੱਚ ਆ ਗਏ ਹੋ। ਉਹਨਾਂ ਨੂੰ ਤਾਂ ਅਸੀਂ ਜਿਤਾਇਆ, ਉਹਨਾਂ ਨੂੰ ਐਮਪੀ ਬਣਾਇਆ, ਮੰਤਰੀ ਬਣਾਇਆ, ਉਹ ਤਾਂ ਸਾਡੇ ਵਿੱਚ ਕਦੇ ਆਏ ਨਹੀਂ। ਲੱਖ ਲੱਖ ਲਾਹਨਤਾਂ ਪਾਉਂਦੇ ਆ ਉਹਨਾਂ ਤੇ। ਤੇ ਉਹੀ ਹੁਣ ਉਹਨਾਂ ਦੇ ਅੱਗੇ ਉਹਨਾਂ ਨੂੰ ਖੁਦ ਤੁਸੀਂ ਦੇਖੋ, ਇਹਨਾਂ ਲੋਕਾਂ ਨੂੰ ਸਿਰਫ ਆਪਣੇ ਆਪ ਨਾਲ ਪਿਆਰ ਹੈ, ਨਾ ਇਹਨਾਂ ਨੂੰ ਦੇਸ਼ ਨਾਲ ਪਿਆਰ ਹੈ, ਨਾ ਹੀ ਇਹਨਾਂ ਨੂੰ ਆਪਣੀ ਪੋਲੀਟੀਕਲ ਪਾਰਟੀ ਨਾਲ ਹੀ ਪਿਆਰ ਹੈ। ਇਹ ਲੋਕ ਤਾਂ ਉੱਥੇ ਮਰਨ ਤੱਕ ਚਲੇ ਜਾਂਦੇ ਆ ਕਿ ਜੇ ਮੈਨੂੰ ਟਿਕਟ ਨਾ ਮਿਲੀ ਜਾਂ ਮੇਰੀ ਵਾਈਫ ਨੂੰ ਟਿਕਟ ਨਾ ਮਿਲੀ, ਮੈਂ ਪਾਰਟੀ ਛੱਡ ਦੇਣੀ, ਮੈਂ ਇਹ ਉਹ। ਇਹ ਨਹੀਂ ਸੋਚਦੇ ਕਿ ਯਾਰ ਜਿਹੜਾ ਕੋਈ ਹੋਰ ਡਿਜ਼ਰਵਿੰਗ ਕੈਂਡੀਡੇਟ ਹੈ ਵੀ ਉਹਨੂੰ ਦੇ ਦਿਓ, ਵੀ ਉਹ ਕੰਮ ਕਰ ਲੇਗਾ ਜੇ ਮੈਂ ਨਹੀਂ ਕਰ ਸਕਿਆ। ਇਹ ਪਾਰਟੀ ਤੇ ਨਾ ਇਹਨਾਂ ਨੂੰ ਪਾਰਟੀ ਨਾਲ ਪਿਆਰ, ਨਾ ਇਹਨਾਂ ਨੂੰ ਪਬਲਿਕ ਨਾਲ ਪਿਆਰ, ਨਾ ਇਹਨਾਂ ਨੂੰ ਦੇਸ਼ ਨਾਲ ਪਿਆਰ। ਇਹਨਾਂ ਲੋਕਾਂ ਨੂੰ ਸਿਰਫ ਆਪਣੀਆਂ ਜੇਬਾਂ ਨਾਲ ਪਿਆਰ।
ਲੇਕਿਨ ਸੁਮਨ ਜੀ, ਸਭ ਤੋਂ ਵੱਡੀ ਗੱਲ ਹੈ ਕਿ ਪਾਰਟੀ ਨੇ ਹੀ ਉਹਨਾਂ ਦੇ ਪਰਿਵਾਰ ਦੇ ਉੱਤੇ ਦੁਬਾਰਾ ਜਿਹੜਾ ਵਿਸ਼ਵਾਸ ਜਤਾਇਆ ਔਰ ਉਹਨਾਂ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਹੈ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ, ਤੇ ਉਹੀ ਕਹਿ ਰਹੇ ਨੇ ਕਿ ਉਹਨਾਂ ਦੇ ਕੰਮਾਂ ਨੂੰ ਜਿਹੜਾ ਹੈ ਲੋਕ ਵੋਟ ਪਾਉਣਗੇ।
ਜਦੋਂ ਘਰ ਦੇ ਵਿੱਚ ਬੱਚਾ ਹੁੰਦਾ ਨਾ, ਜਦੋਂ ਆਪਣੇ ਮਾਪਿਓ ਦੇ ਗਲ ਦੇ ਵਿੱਚ ਗੂਠਾ ਦੇ ਦਿੰਦਾ ਨਾ, ਮਾਪਿਆਂ ਨੂੰ ਪਤਾ ਹੁੰਦਾ ਕਈ ਵਾਰੀ ਕਿ ਇਹ ਜੋ ਕਰ ਰਿਹਾ ਗਲਤ ਹੈ, ਵੀ ਇਹਦਾ ਬੱਚੇ ਨੂੰ ਨੁਕਸਾਨ ਹੋਏਗਾ, ਪਰ ਉਹਨੇ ਗਲ 'ਚ ਗੂਠਾ ਇੰਨਾ ਦਿੱਤਾ ਹੁੰਦਾ ਕਿ ਨਾ ਚਾਹੁੰਦੇ ਹੋਏ ਵੀ ਮਾਪਿਓ ਨੂੰ ਉਹਦੀ ਜਿਹੜੀ ਵਿਸ਼ ਹੈ, ਤਮੰਨਾ ਉਹਦੀ ਪੂਰੀ ਕਰਨੀ ਪੈਂਦੀ ਆ। ਉਸੇ ਤਰ੍ਹਾਂ ਜਦ ਇਹਨਾਂ ਨੇ ਪਾਰਟੀ ਦੇ ਗਲ 'ਚ ਹੀ ਐਡਾ ਗੂਠਾ ਦਿੱਤਾ ਕਿ ਜੇ ਮੈਨੂੰ ਟਿਕਟ ਨਹੀਂ ਤਾਂ ਮੇਰੀ ਧਰਮ ਪਤਨੀ ਨੂੰ ਟਿਕਟ ਦਿਓ, ਜੇ ਨਹੀਂ ਦਿਓਗੇ ਤਾਂ ਮੈਂ ਤੇ ਕਾਂਗਰਸ 'ਚ ਚੱਲਿਆ। ਫਿਰ ਕਈ ਪਾਰਟੀਆਂ ਹੁੰਦੀਆਂ, ਉਹਨਾਂ ਨੂੰ ਲੱਗਦਾ ਕਿ ਯਾਰ ਸਾਡੀ ਬਹੁਤ ਬਦਨਾਮੀ ਹੋਣੀ ਆ ਭਈ ਸਾਡਾ ਐਮਪੀ, ਪ੍ਰੈਜ਼ੈਂਟ ਮੰਤਰੀ ਜੇ ਸਾਨੂੰ ਛੱਡ ਕੇ ਕਿਸੇ ਦੂਜੀ ਪਾਰਟੀ 'ਚ ਚਲਾ ਗਿਆ, ਚਲੋ ਹਾਰਨਾ ਤਾਂ ਹੈ ਐਤਕੀ, ਪਾਰਟੀ ਨੂੰ ਵੀ ਪਤਾ ਵੀ ਇਹਨਾਂ ਨੇ ਜਿੱਤਣਾ ਨਹੀਂ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਕਮ ਸੇ ਕਮ ਪਾਰਟੀ ਦੀ ਬਦਨਾਮੀ ਨਾ ਹੋਵੇ, ਇਹ ਹਾਰੇ ਜੋ ਵੀ ਹੋਵੇ ਤੇ ਦੇ ਦਿਓ ਇਹਨੂੰ ਟਿਕਟ, ਕੋਈ ਨਹੀਂ। ਇਸ ਚੱਕਰ 'ਚ ਟਿਕਟਾਂ ਇਹਨਾਂ ਨੂੰ ਮਿਲਦੀਆਂ।
ਤੁਸੀਂ ਐਨਾਲਿਸਿਸ ਕਰਦੇ ਹੋ, ਤੁਸੀਂ ਦੇਖਦੇ ਹੋ ਕਿ ਜਿਹੜਾ ਇਸ ਵਕਤ ਜਿਹੜੇ ਹਾਲਾਤ ਨੇ, ਹਰੇਕ ਪਾਰਟੀ ਆਪਣੇ ਕੈਂਡੀਡੇਟ ਨੂੰ ਉਤਾਰ ਰਹੀ ਹੈ, ਬਹੁਤ ਸਾਰੀਆਂ ਕੈਂ- ਕੈਂਡੀਡੇਟ ਨੇ ਪਾਰਟੀਆਂ ਛੱਡ ਕੇ ਜਾ ਰਹੇ ਨੇ ਔਰ ਦੂਸਰੀਆਂ ਪਾਰਟੀਆਂ ਦੇ ਵਿੱਚ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। ਅਜਿਹੇ ਹਾਲਾਤਾਂ ਨੂੰ ਤੁਸੀਂ ਕਿਸ ਤਰ੍ਹਾਂ ਦਾ ਦੇਖਦੇ ਹੋ?
ਦੇਖੋ, ਇਹ ਬਹੁਤ ਮਾੜੀ ਗੱਲ ਹੈ ਜਦੋਂ ਸਾਨੂੰ ਇੱਕ ਪਾਰਟੀ, ਕੋਈ ਵੀ ਪਾਰਟੀ ਹੈ, ਕਾਂਗਰਸ, ਬੀਜੇਪੀ, ਅਕਾਲੀ ਦਲ ਜਾਂ ਬੀਐਸਪੀ, ਜਦੋਂ ਸਾਨੂੰ ਪਾਰਟੀਆਂ ਬੱਚਿਆਂ ਵਾਂਗੂ ਰੱਖਦੀਆਂ, ਸਾਨੂੰ ਐਮਐਲਏ, ਐਮਪੀ ਜਾਂ ਜੋ ਵੀ ਜਿਹੜੇ ਵੀ ਪੋਜੀਸ਼ਨ ਪੋਸਟ ਲਈ ਅਸੀਂ ਇਲੈਕਸ਼ਨ ਲੜ ਰਹੇ ਹਾਂ ਜਾਂ ਅਦਰਵਾਈਜ਼ ਵੀ ਸਾਡੇ ਇੰਨੀ ਪਾਰਟੀਆਂ ਹੈਲਪ ਕਰਦੀ ਆ, ਕੋਈ ਵੀ ਪਾਰਟੀ ਆ, ਅਸੀਂ ਉਸ ਪਾਰਟੀ ਨੂੰ ਜਦੋਂ ਛੱਡ ਕੇ ਜਾਂਦੇ ਹਾਂ, ਸਿਰਫ ਦੂਸਰੇ ਪਾਰਟੀ ਤੋਂ ਕੁਝ ਪੈਸਾ ਲੈ ਲਿਆ ਜਾਂ ਉਹ ਤੁਹਾਨੂੰ ਟਿਕਟ ਦੇ ਦਿੰਦੇ ਆ, ਹਨਾ, ਤੇ ਉਹ ਲੱਖ ਲਾਹਨਤਾਂ ਵਾਲੀ ਗੱਲ ਹੈ। ਕਦੀ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਨਹੀਂ ਜਾਣਾ ਚਾਹੀਦਾ ਕਿਸੇ ਨੂੰ ਵੀ।
ਕੀ ਲੱਗਦਾ ਕਿ ਇਹ ਸਿਰਫ ਸਵ- ਸਵਾਰਥ ਦੀ ਰਾਜਨੀਤੀ ਬਣ ਕੇ ਰਹਿ ਗਈ?
ਬਿਲਕੁਲ, ਅੱਜ ਕੱਲ੍ਹ ਦੀ ਰਾਜਨੀਤੀ ਤੇ ਸਵਾਰਥ ਦੀ ਹੈ। ਮੈਨੂੰ ਹੋਰ ਆਪਾਂ ਕੀ ਕਵਾਂਗੇ, ਜਦ ਕੋਈ ਨਾ ਲੋਕਾਂ ਦਾ ਸੋਚਦਾ, ਨਾ ਦੇਸ਼ ਦਾ ਸੋਚਦਾ, ਨਾ ਆਪਣੀ ਸਟੇਟ ਦਾ ਸੋਚਦਾ, ਸਿਰਫ ਆਪਣਾ ਸੋਚਦਾ, ਤੇ ਫਿਰ ਰਾਜਨੀਤਿਕ ਆਪਣੇ ਪਰਸਨਲ ਲਾਹੇ ਲੈਣ ਦੀ ਹੋ ਗਈ।
ਸੁਮਨ ਜੀ, ਤੁਹਾਡੀ ਪਾਰਟੀ ਬਸਪਾ ਹੈ, ਬਸਪਾ ਨ- ਨੂੰ ਹੀ ਲੋਕ ਕਿਉਂ ਵੋਟ ਪਾਉਣ? ਲੋਕਾਂ ਤੱਕ ਤੁਸੀਂ ਜਾ ਰਹੇ ਹੋ ਔਰ ਕੀ ਮੁੱਦੇ ਲੈ ਕੇ ਜਾ ਰਹੇ ਹੋ, ਕਿਉਂ ਲੋਕ ਤੁਹਾਨੂੰ ਵੋਟ ਪਾਉਣ?
ਦੇਖੋ, ਜਿਹੜੀ ਮੇਰੀ ਪਾਰਟੀ ਹੈ ਬੀਐਸਪੀ ਪਾਰਟੀ ਹੈ, ਇਹ ਬਹੁਜਨ ਸਮਾਜ ਪਾਰਟੀ ਹੈ, ਸਾਰਿਆਂ ਦੀ ਸਾਂਝੀ ਪਾਰਟੀ ਹੈਗੀ ਹੈ ਔਰ ਸਾਡੇ ਆਮ ਲੋਕਾਂ ਦੀ ਪਾਰਟੀ ਹੈ। ਤੇ ਬਹੁਤ ਸਾਡੇ ਜਿਹੜੇ ਪਾਰਟੀ ਪ੍ਰਧਾਨ ਹੈ ਮਾਇਆਵਤੀ ਜੀ, ਉਹ ਬਹੁਤ ਹੀ ਵਿਜ਼ਨਰੀ ਔਰ ਆਇਰਨ ਲੇਡੀ ਹੈ। ਉਹਨਾਂ ਦਾ ਵਿਜ਼ਨ ਬਹੁਤ ਅੱਛਾ ਹੈ। ਉਹਨਾਂ ਨੇ ਯੂਪੀ ਨੂੰ ਬਿਲਕੁਲ ਕ੍ਰਾਈਮ ਫ੍ਰੀ ਬਣਾਤਾ ਸੀ ਔਰ ਉਹੀ ਇੱਕ ਲੀਡਰ ਹੈ ਪਹਿਲੇ, ਇੱਕ ਤੇ ਉਹ ਲੇਡੀ ਤੇ ਦੂਸਰਾ ਯੂਪੀ ਦੇ ਵਿੱਚ ਉਹੀ ਇਕੱਲੀ ਲੇਡੀ ਸੀ ਜਿਹਨੇ ਲਗਾਤਾਰ ਪੰਜ ਸਰਕਾਰ ਪੰਜ ਸਾਲ ਦੀ ਸਰਕਾਰ ਯੂਪੀ ਨੂੰ ਦਿੱਤੀ। ਉਸ ਤੋਂ ਪਹਿਲੇ ਛੇ ਮਹੀਨੇ ਸਾਲ ਦੀ ਸਰਕਾਰ ਹੀ ਰਹੀ ਹੈ। ਉਹਨਾਂ ਤੋਂ ਬਾਅਦ ਬੇਸ਼ੱਕ ਹੋਰ ਵੀ ਪਾਰਟੀਆਂ ਇੱਕ ਦੋ ਕੰਟੀਨਿਊ ਕਰ ਗਈਆਂ, ਲੇਕਿਨ ਸਟੇਬਲ ਗਵਰਨਮੈਂਟ ਜਿਹੜੀ ਹੈ ਉਹ ਮਾਇਆਵਤੀ ਜੀ ਨੇ ਹੀ ਦਿੱਤੀ। ਉਹਨਾਂ ਦਾ ਵਿਜ਼ਨ ਜੋ ਹੈ, ਬਹੁਤ ਹੀ ਸਮਝਦਾਰ ਔਰ ਇੰਟੈਲੀਜੈਂਟ ਲੇਡੀ ਹੈ।
ਲੇਕਿਨ ਮਾਇਆਵਤੀ ਦੀ ਗੱਲ ਕੀਤੀ ਜਾਵੇ ਤੇ ਮਾਇਆਵਤੀ ਦੇ ਸਮੇਂ 'ਚ ਵਿਪਕਸ਼ ਕਹਿ ਰਿਹਾ ਹੈ ਕਿ ਮਾਇਆਵਤੀ ਦੇ ਸਮੇਂ ਦੇ ਵਿੱਚ ਕ੍ਰਾਈਮ ਵਧਿਆ ਆ, ਲੋਕਾਂ ਨੂੰ ਜਿਹੜਾ ਹੈ ਅ, ਸਿਰਫ ਕ੍ਰਾਈਮ ਦੇ ਨਾਲ ਸ਼- ਇੱਕ ਸ਼ਰਾਬ ਮਾਫੀਆ ਨੂੰ ਪੈਦਾ ਕੀਤਾ ਔਰ ਬਹੁਤ ਸਾਰੇ ਬਾਹੂਬਲੀ ਨੇਤਾ ਪੈਦਾ ਕੀਤੇ ਨੇ ਅਜਿਹੇ।
ਕੋਈ ਬਾਹੂਬਲੀ ਨੇਤਾ ਨਹੀਂ ਕੋਈ ਪੈਦਾ ਹੋਇਆ ਉੱਥੇ ਡਿਊਰਿੰਗ ਮਾਇਆਵਤੀ ਜੀ ਦੀ ਸਰਕਾਰ। ਤੇ ਗੱਲ ਇਹ ਆ ਕਿ ਜਦੋਂ ਆਪੋਜੀਸ਼ਨ ਪਾਰਟੀਆਂ ਹੁੰਦੀਆਂ ਨਾ ਜਿਹੜੀਆਂ, ਪੰਜਾਬ ਦੇ ਵਿੱਚ ਵੀ ਇਹਨਾਂ ਨੇ ਬਹੁਤ ਰੌਲਾ ਪਾਇਆ ਹੋਇਆ ਸੀ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਕਿ ਜੀ ਇੱਥੇ ਨਾ ਅਸੀਂ ਕ੍ਰਾਈਮ ਰਹਿਣ ਦੇਵਾਂਗੇ, ਨਾ ਅਸੀਂ ਇੱਥੇ ਕੋਈ ਨਸ਼ਾ ਵਿਕਣ ਦੇਵਾਂਗੇ, ਨਾ ਅਸੀਂ ਇੱਥੇ ਕਿਸੇ ਵੀ ਤਰ੍ਹਾਂ ਦਾ ਮਾਈਨਿੰਗ ਹੋਣ ਦੇਵਾਂਗੇ, ਲੇਕਿਨ ਸਾਰਾ ਕੁਝ ਹੋਣ ਹੋ ਰਿਹਾ ਨਾ। ਸੋ ਇਹ ਲੋਕ ਪਾਰਟੀ ਨੂੰ ਬਦਨਾਮ ਕਰਨ ਲਈ ਆਪੋਜੀਸ਼ਨ ਪਾਰਟੀਆਂ ਝੂਠ ਬੋਲਦੀਆਂ, ਝੂਠੇ ਵਾਅਦੇ ਲਾਰੇ ਲਾ ਦਿੰਦੀਆਂ, ਬਾਅਦ ਦੇ ਵਿੱਚ ਉਹ ਪੂਰੇ ਨਹੀਂ ਹੁੰਦੇ, ਪਰ ਪਾਰਟੀ ਨੂੰ ਬਦਨਾਮ ਕਰ ਦਿੰਦੇ ਆ।
ਲੇਕਿਨ ਜੇਕਰ ਅੱਜ ਦੇਖਿਆ ਜਾਵੇ ਤੇ ਮਾਇਆਵਤੀ ਦਾ ਜਿਹੜਾ ਹੈ ਲੋ- ਲੋਕਾਂ ਦੇ ਵਿੱਚ ਜਨਾਧਾਰ ਜਿਹੜੀਆਂ ਵਿਪਕਸ਼ ਕਹਿੰਦੇ ਆ ਘਟਿਆ ਹੈ, ਉਸ ਨੂੰ ਕਿਸ ਤੁਸੀਂ ਕਿਸ ਤਰ੍ਹਾਂ?
ਦੇਖੋ, ਲੋਕਾਂ ਦੇ ਵਿੱਚ ਉਹਨਾਂ ਦਾ ਜਨ ਆਧਾਰ ਨਹੀਂ ਘਟਿਆ। ਜਿਹੜਾ ਸੱਚਾ ਸੁੱਚਾ ਬੰਦਾ ਹੁੰਦਾ ਨਾ, ਅੱਜ ਕੱਲ੍ਹ ਤੁਸੀਂ ਖੁਦ ਹੀ ਕਹਿ ਰਹੇ ਹੋ ਕਿ ਰਾਜਨੀਤੀ ਜਿਹੜੀ ਹੈ ਉਹ ਬੜੀ ਖਰਾਬ ਹੋ ਗਈ। ਲੋਕ ਪਰਸਨਲ ਲਾਹੇ ਲੈਂਦੇ ਆ, ਪੈਸਾ ਇਕੱਠਾ ਕਰਦੇ ਆ। ਹੋਰ ਸਾਡੇ ਜਿਹੜੇ ਪ੍ਰਧਾਨ ਹੈ ਮਾਇਆਵਤੀ ਜੀ, ਉਹ ਇਸ ਤਰ੍ਹਾਂ ਦੀ ਲੇਡੀ ਨਹੀਂ ਹੈ। ਉਹ ਸੱਚੀ ਸੁੱਚੀ ਲੇਡੀ ਹੈ। ਉਹ ਆਪਣੇ ਰਾਹ 'ਤੇ ਇਕੱਲੀ ਚੱਲਦੀ ਆ ਤੇ ਸਾਰੀ ਪਾਰਟੀ ਸਾਡੀ ਉਹਨਾਂ ਦੇ ਨਾਲ ਹੈ, ਪੂਰਾ ਕਾਫਲਾ ਫਿਰ ਉਹ ਬਣਾ ਲੈਂਦੇ ਆ। ਇਹ ਜਿਹੜੀਆਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਬਦਨਾਮ ਕਰ ਰਹੀਆਂ, ਉਹ ਚਾਹੁੰਦੀਆਂ ਕਿ ਉਹ ਵੀ ਉਹਨਾਂ ਵਾਂਗੂ ਹੀ ਕਰਪਟ ਹੋ ਜਾਣ। ਜੇ ਉਹ ਕਰਪਟ ਹੋ ਜਾਣ ਤਾਂ ਫਿਰ ਉਹ ਬਹੁਤ ਵਧੀਆ, ਪਰ ਜੇ ਉਹ ਕਰਪਟ ਨਹੀਂ ਹੈ, ਸੱਚੀ ਸੁੱਚੀ ਹੈ, ਫਿਰ ਉਹਨੂੰ ਮਾੜੇ ਕਹੀ ਜਾਣਾ।
ਮਾਇਆਵਤੀ ਤੇ ਵੀ ਆਰੋਪ ਲੱਗਦੇ ਰਹੇ ਕਿ ਉਹਨਾਂ ਨੇ ਉਹਨਾਂ ਦੇ ਸਮੇਂ 'ਚ ਕਰਪਸ਼ਨ ਹੋਈ ਆ, ਉਹਨਾਂ ਨੇ ਸਿਰਫ ਤੇ ਸਿਰਫ ਜਿਹੜਾ ਯੂਪੀ ਦੇ ਵਿੱਚ ਸਿਰਫ ਹਾਥੀ ਹੀ ਦਿੱਤੇ ਆ, ਪਾਰਕਾਂ ਦੇ ਵਿੱਚ ਵੱਡੇ ਵੱਡੇ ਹਾਥੀ ਦਿਖਾਏ ਔਰ ਇਸ ਤੋਂ ਇਲਾਵਾ ਜਿਹੜਾ ਯੂਪੀ ਦਾ ਵਿਕਾਸ ਨਹੀਂ ਹੋਇਆ, ਸਿਰਫ ਕ੍ਰਾਈਮ ਹੋਇਆ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਪਾਰਟੀ ਦਾ ਸਿੰਬਲ ਹੈ ਹਾਥੀ। ਜਦ ਪਾਰਟੀ ਦਾ ਸਿੰਬਲ ਹਾਥੀ ਹੈ ਤੇ ਹਰ ਪਾਰਟੀ ਚਾਹੇਗੀ ਕਿ ਸਾਡਾ ਚੋਣ ਨਿਸ਼ਾਨ ਹਰ ਘਰ ਘਰ ਜਾਏ, ਹੈ ਨਾ? ਤੇ ਪਾਰਕਾਂ ਦੇ ਵਿੱਚ ਹੋਰ ਵੀ ਤਾਂ ਕੋਈ ਨਾ ਕੋਈ ਮੂਰਤੀ ਬਣਾਉਣੀ ਹੁੰਦੀ ਹੈ, ਤਾਂ ਜੇ ਕੋਈ ਇੱਕ ਹਾਥੀ ਬਣ ਗਿਆ ਤਾਂ ਕੀ ਹੋ ਗਿਆ?
ਲੇਕਿਨ ਉਹਨਾਂ ਤੇ ਕਰਪਸ਼ਨ ਦੇ ਆਰੋਪ ਲੱਗਦੇ ਰਹੇ, ਕਰਪਸ਼ਨ ਕੀਤੀ ਉਹਨਾਂ ਦੇ ਸਮੇਂ 'ਚ, ਕਰਪਸ਼ਨ ਦਾ ਬੋਲਬਾਲਾ ਰਿਹਾ।
ਦੇਖੋ, ਆਰੋਪ ਤੇ ਲੱਗਦੇ ਹੀ ਹੁੰਦੇ ਆ। ਜਦੋਂ ਇੱਕ ਬੰਦਾ ਜਿਹੜਾ ਘਰੇ ਬੈਠਾ, ਜਿਹਨੇ ਕੁਝ ਕਰਨਾ ਹੀ ਨਹੀਂ ਹੈ, ਉਹਦੇ ਤੇ ਕੋਈ ਆਰੋਪ ਨਹੀਂ ਲੱਗਣਾ। ਜਿਹਨੇ ਹੁਣ ਇੰਨਾ ਪਬਲਿਕ 'ਚ ਨਿਕਲਣਾ, ਲੋਕਾਂ ਦੇ ਕੰਮ ਕਰਨੇ ਆ, ਠੀਕ ਹੈ ਨਾ, ਤੇ ਲੀਡਰਾਂ ਤੇ ਹੀ ਆਰੋਪ ਲੱਗਦੇ ਆ। ਆਰੋਪ ਸਾਬਿਤ ਤਾਂ ਨਹੀਂ ਨਾ ਹੋਏ। ਆਰੋਪ ਲਾਉਣ ਨੂੰ ਤਾਂ ਜੋ ਮਰਜ਼ੀ ਲਾ ਦਿਓ, ਹੁਣ ਸਾਬਿਤ ਹੋਣਾ ਚਾਹੀਦਾ। ਸਾਬਿਤ ਕੁਝ ਨਹੀਂ ਹੋਇਆ।
ਇਸੇ ਕਰਕੇ ਕਹਿੰਦੇ ਕਿ ਉਸ ਜਿਹੜਾ ਹੈ ਦੁਬਾਰਾ ਜਿਹੜਾ ਹੈ ਮੁੱਖ ਮੰਤਰੀ ਨਹੀਂ ਬਣ ਪਾਏ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮੁੱਖ ਮੰਤਰੀ ਦੁਬਾਰਾ ਬਣਨਾ ਕਿਹੜਾ ਔਖਾ? ਜਿਹੜਾ ਚਾਰ ਵਾਰੀ ਬਣ ਗਿਆ, ਉਹ ਪੰਜਵੀਂ ਵਾਰੀ ਵੀ ਬਣ ਜਾਊਗਾ, ਛੇਵੀਂ ਵਾਰੀ ਵੀ ਬਣ ਜਾਊਗਾ। ਕਿਉਂ ਨਹੀਂ ਬਣ ਸਕਦੇ?
ਕਿੰਨੀ ਕੁ ਉਮੀਦ ਕਰਦੇ ਹੋ ਕਿ ਇਸ ਵਾਰ ਜਿਹੜੀਆਂ ਤੁਸੀਂ ਲੋਕ ਸਭਾ ਸੀਟਾਂ ਕਿੰਨੀਆਂ ਕੁ ਲਿਜਾਣ ਦੀ ਉਮੀਦ ਹੈ ਪੂਰੇ, ਜੇਕਰ ਦੇਖਿਆ ਜਾਵੇ ਤਾਂ ਐਨਾਲਿਸਿਸ ਕਰਕੇ?
ਪੰਜਾਬ ਚੋਂ ਜਾਂ ਸਾ
ਆਲ ਓਵਰ ਪੰਜਾਬ ਨੂੰ ਵੀ ਮਿਲਾ ਕੇ।
ਦੇਖੋ, ਮੈਂ ਤਾਂ ਕਹੂੰਗਾ ਸਾਰੀਆਂ ਹੀ ਲੈ ਜਾਈਏ। ਮੇਰੇ ਤੋਂ ਜੇ ਤੁਸੀਂ ਕਹੋ ਕਿ ਮੈਂ ਤਾਂ ਚਾਹਾਂਗਾ ਨਾ ਸਾਡੀ ਪਾਰਟੀ ਸਾਰੀਆਂ ਹੀ ਸੀਟਾਂ ਜਿੱਤ ਜਾਵੇ। ਇਹ ਚਾਰ ਸੌ ਪਾਰ ਕਹਿੰਦੇ ਆ ਤੇ ਅਸੀਂ ਵੀ ਕਹਿ ਸਕਦੇ ਹਾਂ ਕਿ ਚਾਰ ਸੌ ਪਾਰ, ਚਾਰ ਸੌ ਪਾਰ ਜਾਵਾਂਗੇ ਅਸੀਂ।
ਆਖਿਰ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦੀਆਂ ਤੁਸੀਂ ਵੱਡੀਆਂ ਉਮੀਦਾਂ ਦੇ ਉੱਤੇ ਖਰੇ ਉਤਰਨ ਵਾਸਤੇ ਸਭ ਤੋਂ ਪਹਿਲਾ ਕੰਮ ਜਿਹੜਾ ਹੈ ਕਿਹੜਾ ਕਰਵਾਓਗੇ? ਦੋ ਕੰਮ ਅਜਿਹੇ ਦੱਸੋ ਕਿ ਜਿਹੜੇ ਲੋਕਾਂ ਤੱਕ ਤੁਸੀਂ ਲੈ ਕੇ ਜਾਓਗੇ ਤੇ ਔਰ ਉਸ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਵਾਓਗੇ।
ਦੇਖੋ, ਬੇਰੋਜ਼ਗਾਰੀ ਦੀ ਜਿਹੜੀ ਵੱਡੀ ਸਮੱਸਿਆ, ਮੈਂ ਉਹਨੂੰ ਹੱਲ ਕਰਵਾਵਾਂਗਾ ਆਪਣੀ ਕਨਸਟੀਚੁਐਂਸੀ 'ਚ। ਕੰਢੀ ਏਰੀਏ ਦੇ ਵਿੱਚ ਜਿਹੜੀਆਂ ਸਮੱਸਿਆਵਾਂ, ਉਹਨਾਂ ਨੂੰ ਅੱਜ ਤੱਕ ਬਿਜਲੀ ਪਾਣੀ ਨਹੀਂ ਪਹੁੰਚ ਸਕਿਆ ਕਈ ਪਿੰਡਾਂ 'ਚ, ਮੈਂ ਪੂਰੀ ਕੋਸ਼ਿਸ਼ ਕਰਾਂਗਾ। ਕੋਸ਼ਿਸ਼ ਕੀ, ਮੈਂ ਪੱਕੀ ਗਰੰਟੀ ਦਿੰਦਾ ਕਿ ਜੇ ਮੈਂ ਜਿੱਤਦਾ ਤਾਂ ਮੈਂ ਹਰ ਘਰ ਬਿਜਲੀ ਪਾਣੀ ਪਹੁੰਚਾ ਦਾਂਗਾ ਤੇ ਰੋਜ਼ਗਾਰ ਵੱਧ ਤੋਂ ਵੱਧ ਮੁਹੱਈਆ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗਾ।
ਰੋਜ਼ਗਾਰ ਦੀ ਗੱਲ ਕੀਤੀ ਹੈ, ਰੋਜ਼ਗਾਰ ਦੇ ਪ੍ਰਾਵਧਾਨ ਵਾਸਤੇ ਸਭ ਤੋਂ ਪਹਿਲ ਕਦਮੀ ਤੁਹਾਡਾ ਕੀ ਕੰਮ ਹੋਏਗਾ?
ਦੇਖੋ, ਮੈਂ ਹਾਲੇ ਗਵਰਨਮੈਂਟ 'ਚ ਨਹੀਂ ਹੈਗਾ ਤੇ ਪਰ ਮੈਂ ਆਪਣੇ ਵਿਜ਼ਨ ਦੇ ਨਾਲ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇ ਸਕਦਾ ਕਿ ਸਾਡੀ ਜਿਹੜੀ ਕਨਸਟੀਚੁਐਂਸੀ ਹੈ ਨਾ, ਹੁਸ਼ਿਆਰਪੁਰ ਲੋਕ ਸਭਾ ਸਾਡੀ ਕਨਸਟੀਚੁਐਂਸੀ ਹੈ, ਇਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਲੱਗੀਆਂ ਹੋਈਆਂ, ਠੀਕ ਹੈ। ਉਹ ਫੈਕਟਰੀਆਂ ਦੇ ਜਿਹੜੇ, ਜਿੱਦਾਂ ਚਲੋ ਇੱਕ ਟਰੈਕਟਰ ਪਾਰਟ ਫੈਕਟਰੀ ਲਾ ਲਓ, ਉਹਦੇ ਵਿੱਚ ਨਾ ਕਾਫੀ ਪਲਾਸਟਿਕ ਦੇ, ਸਟੀਲ ਦੇ, ਲੋਹੇ ਦੇ, ਰਬਰ ਦੇ ਪਾਰਟ ਹੈ ਜੋ ਕਿ ਦਿੱਲੀ ਤੋਂ ਜਾਂ ਹਰਿਆਣੇ ਚੋਂ ਜਾਂ ਮਹਾਰਾਸ਼ਟਰ ਚੋਂ ਬਣਦੇ ਆ। ਜੇਕਰ ਆ ਛੋਟੇ ਛੋਟੇ ਪਾਰਟ ਵੀ ਸਾਡੀ ਕਨਸਟੀਚੁਐਂਸੀ 'ਚ ਹੀ ਫੈਕਟਰੀਆਂ ਲੱਗਣ ਔਰ ਇੱਥੇ ਹੀ ਬਣਨ, ਤੇ ਉਹਦੇ ਨਾਲ ਹੀ ਬਹੁਤ ਰੋਜ਼ਗਾਰ ਮੁਹੱਈਆ ਹੋ ਜਾਣਾ ਲੋਕਾਂ ਨੂੰ, ਬਹੁਤ ਰੋਜ਼ਗਾਰ ਪੈਦਾ ਹੋਏਗਾ। ਸੋ ਇਦਾਂ ਦੇ ਬਹੁਤ ਹੋਰ ਵੀ ਮੇਰੇ ਕੋਲ ਆਈਡੀਆਜ਼ ਹੈਗੇ ਆ ਤੇ ਉਹ ਜਦੋਂ ਸਮਾਂ ਆਏਗਾ ਤੇ ਦੱਸਾਂਗੇ।
ਬਿਲਕੁਲ, ਇਹ ਸਨ ਰਾਕੇਸ਼ ਕੁਮਾਰ ਸੁਮਨ, ਜਿਨ੍ਹਾਂ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਜੇਕਰ ਲੋਕ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਦੇ ਨੇ ਤੇ ਉਹ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਵਾਸਤੇ ਇਸ ਪਹਿਲ ਕਦਮੀ ਜਿਹੜਾ ਹੈ, ਜਿਹੜਾ ਲੋਕ ਸਭਾ ਹੁਸ਼ਿਆਰਪੁਰ ਦੇ ਵਿੱਚ ਰੋਜ਼ਗਾਰ ਦੇ ਪ੍ਰਾਵਧਾਨ ਬਣਾਉਣ ਵਾਸਤੇ ਕੰਮ ਕਰਨਗੇ। ਉੱਥੇ ਹੀ ਕੰਢੀ ਦੇ ਵਿਕਾਸ ਵਾਸਤੇ, ਖਾਸ ਕਰਕੇ ਪਾਣੀ ਦੀ ਸਭ ਤੋਂ ਵੱਡੀ ਸਮੱਸਿਆ ਰਹੀ ਹੈ, ਉਸ ਨੂੰ ਹੱਲ ਕਰਨ ਦੇ ਵਿੱਚ ਆਪਣਾ ਅਹਿਮ ਯੋਗਦਾਨ ਪਾਉਣਗੇ। ਕੈਮਰਾਮੈਨ ਨਰੇਸ਼ ਦੇ ਨਾਲ ਰਮਨ ਖੋਸਲਾ, ਦਾ seven News India, Hoshiarpur.